ਅੱਜ ਦਾ ਪ੍ਰੋਗਰਾਮ ਹੈ ਬੇਰੁਜ਼ਗਾਰਾਂ ਬਾਰੇ ਔਰ ਸਰਕਾਰ ਦੇ ਦਾਅਵਿਆਂ ਬਾਰੇ, ਜਿੱਥੇ ਉਹ ਕਹਿ ਰਹੇ ਨੇ ਕਿ ਅਸੀਂ 52,000 ਨੌਕਰੀਆਂ ਦਿੱਤੀਆਂ ਤੇ ਜਿਹੜੇ ਉਦਯੋਗ ਸਥਾਪਿਤ ਕੀਤੇ ਜਾ ਰਹੇ ਆ, ਜਦੋਂ ਉਹ ਪੂਰੇ ਹੋ ਜਾਣਗੇ, ਆ ਜਾਣਗੇ, ਅਗਲੇ ਦਿਨਾਂ ਦੇ ਵਿੱਚ 4 ਲੱਖ ਨੌਕਰੀਆਂ ਹੋਰ ਮਿਲਣਗੀਆਂ। ਇਸ ਬਾਬਤ ਬਹੁਤ ਸਾਰੇ ਸ਼ੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਗਈਆਂ ਵਾ, ਬਹੁਤ ਸਾਰੇ ਵਿਧਾਇਕ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਇਹ ਪੋਸਟਾਂ ਪਾ ਰਹੇ ਆ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਵਾਕਿਆ ਹੀ ਸਹੀ ਮਾਇਨਿਆਂ ਦੇ ਵਿੱਚ ਕੰਮ ਕੀਤਾ ਹੋਵੇ, ਨੌਕਰੀਆਂ ਦਿੱਤੀਆਂ ਹੋਣ, ਨੌਕਰੀਆਂ ਕ੍ਰੀਏਟ ਕੀਤੀਆਂ ਹੋਣ, ਮੌਕੇ ਕ੍ਰੀਏਟ ਕੀਤੇ ਹੋਣ, ਲੋਕਾਂ ਨੂੰ ਹੁਨਰ ਦੇ ਕਾਬਲ ਬਣਾਇਆ ਹੋਵੇ, ਤੇ ਮੇਰੇ ਖਿਆਲ ਇਸ਼ਤਿਹਾਰਬਾਜ਼ੀ ਦੀ ਲੋੜ ਨਹੀਂ। ਆਪਾਂ ਕਿਉਂ ਪੈਸਾ ਵੇਸਟ ਕਰ ਰਹੇ ਹਾਂ? ਇਹੋ ਹੀ ਪੈਸਾ ਜਿਹੜਾ ਵਾ, ਉਹਦੇ 'ਚ ਆਪਾਂ ਨੌਕਰੀਆਂ ਕ੍ਰੀਏਟ ਕਰ ਲਈਏ। ਭਾਵੇਂ ਓਨੇ ਪੈਸੇ ਦੇ ਵਿੱਚ 5, 10, 20, 50 ਨੌਕਰੀਆਂ ਵੀ ਮਿਲ ਜਾਣ ਤੇ ਐਟਲੀਸਟ 50 ਲੋਕਾਂ ਦਾ ਘਰ ਵਸ ਜਾਊਗਾ। ਸੋ ਮੇਰਾ ਖਿਆਲ ਹੈ ਇਹ ਇਸ਼ਤਿਹਾਰਬਾਜ਼ੀ ਜਿਹੜੀ ਆ, ਇਹਦੇ ਨਾਲ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ, ਨਾ ਹੀ ਸੋਸ਼ਲ ਪੋਸਟਾਂ ਨੂੰ ਨੌਕਰੀਆਂ ਮਿਲਣੀਆਂ। ਇੱਕ ਨੀਤੀ ਬਣਾਉਣ ਦੀ ਲੋੜ ਆ ਔਰ ਨੀਅਤ ਜਿਹੜੀ ਹੈ ਸਾਫ਼ ਹੋਣੀ ਚਾਹੀਦੀ ਹੈ। ਇਸ਼ਤਿਹਾਰਬਾਜ਼ੀ ਤੋਂ ਉੱਠ ਕੇ ਆਪਾਂ ਨੂੰ ਕੰਮ ਕਰਨਾ ਚਾਹੀਦਾ। ਮੇਰਾ ਖਿਆਲ ਜਿੰਨੀਆਂ ਕੁ ਨੌਕਰੀਆਂ ਹੁਣ ਮਿਲੀਆਂ ਵਾ, ਸ਼ਾਇਦ ਪਹਿਲੀਆਂ ਸਰਕਾਰਾਂ ਵੇਲੇ ਵੀ ਇੰਨੀਆਂ ਕੁ ਮਿਲੀਆਂ ਹੋਣੀਆਂ, ਹੋ ਸਕਦਾ ਕੋਈ 10-20% ਵੱਧ ਘੱਟ ਜ਼ਰੂਰ ਹੋਵੇ। ਦਾਅਵੇ ਉਦੋਂ ਵੀ ਬੜੇ ਸੀ। ਅਮਰਿੰਦਰ ਸਰਕਾਰ ਕਹਿ ਰਹੀ ਸੀ ਅਸੀਂ 12 ਲੱਖ ਨੌਕਰੀਆਂ ਦੇ ਮੌਕੇ ਕ੍ਰੀਏਟ ਕਰਤੇ, 57,000 ਸਰਕਾਰੀ ਨੌਕਰੀਆਂ ਦੇ ਦਿੱਤੀਆਂ। ਜੇ ਵਾਕਈ ਇਹ ਸਭ ਕੁਝ ਹੋ ਗਿਆ ਹੁੰਦਾ ਤੇ ਅੱਜ ਆ 250 ਵਿਚਾਰੇ ਜਿਹੜੇ ਆਰਟ ਐਂਡ ਕਰਾਫਟ ਟੀਚਰ ਜਿਹੜੇ ਨੇ, ਉਹ ਦੁਬਾਰਾ ਦੁਬਾਰਾ ਆਪਣੀ ਪੋਸਟ ਦੇ ਬਾਰੇ, ਆਪਣੀਆਂ ਪੋਸਟਾਂ ਬਾਰੇ ਲਿਖ ਰਹੇ ਆ, ਸਾਡੇ ਚੈਨਲ ਦੇ ਉੱਤੇ ਆ ਰਹੇ ਆ, ਉਹਨਾਂ ਨੂੰ ਕੀ ਲੋੜ ਸੀਗੀ? ਹੁਣ ਤੱਕ ਤੇ ਕਈ 250 ਆਰਟ ਐਂਡ ਕਰਾਫਟ ਟੀਚਰ ਜਿਹੜੇ ਐਡਜਸਟ ਹੋ ਜਾਣੇ ਸੀਗੇ। ਇਹੋ ਹੀ ਹਾਲ ਪਹਿਲੋਂ ਅਕਾਲੀ ਭਾਜਪਾ ਸਰਕਾਰ ਵੇਲੇ ਸੀ। ਸੋ ਕਹਿਣ ਦਾ ਭਾਵ ਇਹ ਆ ਕਿ ਸਾਨੂੰ ਇੱਕ ਪ੍ਰੋਪਰ ਨੀਤੀ ਬਣਾਉਣੀ ਪਊਗੀ। ਬੇਰੁਜ਼ਗਾਰੀ ਦਾ ਦਰ ਜਿਹੜਾ ਵਾ ਮੁਲਕ ਦਾ ਜਿੰਨਾ ਕਰੀਬ ਆਲਮੋਸਟ 7% ਉਹਦੇ ਨੇੜੇ ਤੇੜੇ ਪੰਜਾਬ ਦਾ ਵੀ ਉੱਥੇ ਹੀ ਫਿਰਦੀ ਹੈ ਬੇਰੁਜ਼ਗਾਰੀ ਦੀ ਹਾਲਤ। ਇਸੇ ਕਰਕੇ ਲੋਕੀ ਪਲਾਇਨ ਕਰਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ। ਹੁਣ ਉੱਥੇ ਵੀ ਰਸਤੇ ਬੰਦ ਹੋ ਰਹੇ ਆ। ਆਪਾਂ ਵੇਖ ਹੀ ਲਿਆ ਕੈਨੇਡਾ 'ਚ ਕੀ ਹਾਲ ਹੋਇਆ, ਅਮਰੀਕਾ ਨੇ ਕਿਵੇਂ ਲੋਕ ਡਿਪੋਰਟ ਕਰਨੇ ਸ਼ੁਰੂ ਕਰਤੇ ਆ। ਨੌਜਵਾਨਾਂ 18 ਤੋਂ 28 ਸਾਲ ਦਾ ਜਿਹੜਾ ਬੇਰੁਜ਼ਗਾਰੀ ਦਾ ਦਰ ਆ, ਉਹ ਆਲਮੋਸਟ 20% ਦੇ ਕੋਲ ਆ। ਔਰਤਾਂ ਆਲਮੋਸਟ 25%, ਮਰਦ 18%। ਸੋ ਟੋਟਲ ਲਾ ਲਓ ਤੁਸੀਂ 20% ਬਣਦਾ ਵਾ। ਵੈਸੇ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀਆਂ ਔਰਤਾਂ ਜਿਹੜੀਆਂ ਵਾ, ਭੈਣਾਂ ਵਾ, ਉਹ ਪੜ੍ਹ ਲਿਖ ਗਈਆਂ ਵਾ ਔਰ ਨੌਕਰੀਆਂ ਦੀ ਭਾਲ ਦੇ ਵਿੱਚ ਨੇ। ਜੇ ਆਪਾਂ ਉਹਨਾਂ ਨੂੰ ਪੜ੍ਹਾਤਾ ਵਾ, ਬਹੁਤ ਵੱਡੀ ਗੱਲ ਹੈ, ਤੇ ਫਿਰ ਨੌਕਰੀਆਂ ਵੀ ਕ੍ਰੀਏਟ ਕਰੀਏ ਉਹਨਾਂ ਵਾਸਤੇ। ਇੱਥੇ ਮੈਂ ਕੁਝ ਅੰਕੜੇ ਸ਼ੇਅਰ ਕਰਨ ਲੱਗਾ ਤੁਹਾਡੇ ਨਾਲ। ਸਭ ਤੋਂ ਵੱਧ ਨੌਕਰੀਆਂ ਦੇ ਮੌਕੇ ਜੇ ਕਿਸੇ ਥਾਂ 'ਚ ਹੈ ਤੇ ਉਹ ਮਹਾਰਾਸ਼ਟਰ 'ਚ ਆ, ਔਰ ਉੱਥੇ ਜ਼ਿਆਦਾ ਨੌਕਰੀਆਂ IT sector, information technology ਤੇ ਐਂਟਰਟੇਨਮੈਂਟ ਸੈਕਟਰ, ਕਿਉਂਕਿ ਉੱਥੇ ਬਾਲੀਵੁੱਡ ਹੋਰ ਐਂਟਰਟੇਨਮੈਂਟ ਦੇ ਬਹੁਤ ਓਪਰਚੁਨਿਟੀਜ਼ ਨੇ ਉੱਥੇ। ਮਹਾਰਾਸ਼ਟਰ ਤੋਂ ਬਾਅਦ ਕਰਨਾਟਕਾ, ਉੱਥੇ ਵੀ IT sector ਤੇ ਬਾਇਓਟੈਕ ਸੈਕਟਰ। ਤਾਮਿਲਨਾਡੂ 'ਚ ਆਟੋਮੋਬਾਈਲ ਸੈਕਟਰ ਤੇ ਟੈਕਸਟਾਈਲ ਸੈਕਟਰ। ਦਿੱਲੀ ਦੇ ਵਿੱਚ IT ਤੇ ਸਟਾਰਟਅਪ। ਗੁਜਰਾਤ ਦੇ ਵਿੱਚ ਇੰਡਸਟਰੀ, ਮੈਨੂਫੈਕਚਰਿੰਗ ਇੰਡਸਟਰੀ ਬਹੁਤ ਲੱਗੀ ਉੱਥੇ। ਜਿਹੜੀ ਮੋਦੀ ਸਰਕਾਰ ਆ, ਉਹਨਾਂ ਨੇ ਵੈਸੇ ਵੀ ਗੁਜਰਾਤ ਨੂੰ ਤੇ ਬਹੁਤ ਮਿਹਰਬਾਨ ਰਹੇ ਨੇ, ਆਪਾਂ ਵੱਡੇ ਵੱਡੇ ਉਦਯੋਗ ਵੀ ਉੱਥੇ ਲੈ ਗਏ ਆ। ਸੋ ਪੰਜਾਬ ਦੇ ਵਿੱਚ ਆਪਾਂ ਕਿਸ ਤਰ੍ਹਾਂ ਦੀ ਨੌਕਰੀ ਕ੍ਰੀਏਟ ਕਰ ਸਕਦੇ ਹਾਂ? ਸਰਕਾਰੀ ਨੌਕਰੀਆਂ ਠੀਕ ਆ, 50,000 ਜਾਂ ਲੱਖ ਨੌਕਰੀਆਂ 5 ਸਾਲਾਂ 'ਚ ਦਿੱਤੀਆਂ ਜਾਣਗੀਆਂ। ਵੈਸੇ ਤੇ ਮੇਰੇ ਹਿਸਾਬ ਦੇ ਨਾਲ ਜੇ ਸਰਕਾਰ ਜਿੰਨੀਆਂ ਅਸਾਮੀਆਂ ਖਾਲੀ ਪਈਆਂ ਵਾ ਉਹਨਾਂ ਨੂੰ ਵੀ ਭਰੇ ਤੇ ਮੇਰੇ ਖਿਆਲ ਘੱਟੋ ਘੱਟ 50,000 ਨੌਕਰੀਆਂ ਹੋਰ ਦਿੱਤੀਆਂ ਜਾ ਸਕਦੀਆਂ। ਇਸ ਤੋਂ ਇਲਾਵਾ ਜੇ ਆਪਾਂ ਕੁਝ ਡਿਪਾਰਟਮੈਂਟਸ ਦੇ ਵਿੱਚ, ਜੇ ਆਪਾਂ ਜਿਵੇਂ ਕਹੀਏ ਵੀ ਹਰ ਸਕੂਲਾਂ ਦੇ ਵਿੱਚ ਜਿੱਥੇ ਇੱਕ ਇੱਕ ਦੋ ਦੋ ਟੀਚਰ ਆ, ਉੱਥੇ ਚਾਰ ਚਾਰ ਪੰਜ ਪੰਜ ਟੀਚਰ ਹੋਣੇ ਚਾਹੀਦੇ। ਜੇ ਚੰਗਿਆ ਆਪਾਂ ਪ੍ਰਾਈਵੇਟ ਸਕੂਲ, ਸਰਕਾਰੀ ਸਕੂਲਾਂ ਦਾ ਮਿਆਰ ਉੱਤੇ ਕਰਨਾ ਵਾ ਤੇ ਉੱਥੇ ਬਹੁਤ ਨਵੀਆਂ ਪੋਸਟਾਂ ਵੀ ਕ੍ਰੀਏਟ ਹੋ ਸਕਦੀਆਂ। ਬਹੁਤ ਸਾਰੇ ਕਾਲਜ ਬਿਨਾਂ ਪ੍ਰਿੰਸੀਪਲ ਦੇ, ਬਿਨਾਂ ਰੈਗੂਲਰ ਲੈਕਚਰਰਸ ਦੇ ਖੜ੍ਹੇ ਪਏ ਆ, ਉਹ ਸਾਰੀਆਂ ਅਸਾਮੀਆਂ ਭਰਨੀਆਂ ਚਾਹੀਦੀਆਂ। ਪਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਐਗਰੋ ਇੰਡਸਟਰੀ ਦਾ ਬਹੁਤ ਵੱਡਾ ਸਕੋਪ ਆ। ਆਪਾਂ ਉਹਦੇ ਵਾਸਤੇ ਕੀ ਉਪਰਾਲਾ ਕਰ ਰਹੇ ਹਾਂ? ਸਰਕਾਰ ਨੂੰ ਇਹਦੀ ਇੱਕ ਨੀਤੀ ਬਣਾਉਣੀ ਚਾਹੀਦੀ ਆ, ਸਲਾਹ ਮਸ਼ਵਰਾ ਕਰੇ ਔਰ ਉਹਦੇ ਤਹਿਤ ਸਰਕਾਰ ਇੱਕ ਨੀਤੀ ਲੈ ਕੇ ਆਵੇ। ਉਸ ਤੋਂ ਇਲਾਵਾ ਰਿਲੀਜੀਅਸ ਟੂਰਿਜ਼ਮ ਦਾ ਬਹੁਤ ਵੱਡਾ ਸਕੋਪ ਆ, ਉਹਨੂੰ ਬੜ੍ਹਾਵਾ ਦੇਣ ਦੀ ਲੋੜ ਆ। ਟਰਾਂਸਪੋਰਟ ਸੈਕਟਰ, ਪਿੰਡਾਂ ਦੇ ਵਿੱਚ ਤੁਸੀਂ ਵੇਖਿਆ ਵਾ ਵੀ ਕੋਈ ਹੈ ਹੀ ਨਹੀਂ ਉੱਥੇ, ਮੀਨਸ ਆਫ ਟਰਾਂਸਪੋਰਟ ਹੀ ਕੋਈ ਨਹੀਂ। ਸ਼ਹਿਰਾਂ ਦੇ ਵਿੱਚ ਤੇ ਆਪਾਂ ਊਬਰ ਲੈ ਕੇ ਜਾਂ ਓਲਾ ਲੈ ਕੇ ਜਾਂ ਸਕੂਟਰ ਰਿਕਸ਼ਾ ਲੈ ਕੇ ਪਹੁੰਚ ਜਾਂਦੇ ਹਾਂ ਦੂਜੇ ਥਾਂ ਤੇ। ਪਿੰਡਾਂ ਦੇ ਵਿੱਚ ਲੋਕੀ ਕਿਵੇਂ ਪਹੁੰਚਣ? ਉੱਥੇ ਮਿਨੀ ਬੱਸਸ ਵਗੈਰਾ ਵਗੈਰਾ ਦਾ ਸਿਸਟਮ ਜਿਹੜਾ ਵਾ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਸੋ ਇੱਕ ਨੀਤੀ ਬਣੇ, ਪਿੰਡਾਂ ਦੇ ਵਿੱਚ ਕਿਵੇਂ ਰੁਜ਼ਗਾਰ ਪੈਦਾ ਹੋ ਸਕਦੇ ਆ, ਸੈਲਫ ਇੰਪਲੋਇਮੈਂਟ ਕਿਵੇਂ ਪੈਦਾ ਹੋ ਸਕਦੀ ਹੈ, ਪੋਸਟਾਂ ਖਾਲੀ ਕਿੰਨੀਆਂ ਪਈਆਂ, ਨਵੀਆਂ ਪੋਸਟਾਂ ਕਿੱਥੇ ਭਰੀਆਂ ਜਾ ਸਕਦੀਆਂ ਵਾ। ਮੈਂ ਮੰਨਦਾ ਵਾਂ ਕਿ ਪੁਲਿਸ ਦੇ ਵਿੱਚ ਸਰਕਾਰ ਕਹਿੰਦੀ ਅਸੀਂ ਹੋਰ ਭਰਤੀ ਕਰ ਰਹੇ ਹਾਂ, ਪੁਲਿਸ ਸਟੇਟ ਨਾ ਨਾ ਬਣਾਈਏ ਇੱਥੇ, ਬਾਕੀ ਮਹਿਕਮਿਆਂ 'ਚ ਵੀ ਭਰਤੀ ਕਰੀਏ, ਬਾਕੀ ਐਗਰੋ ਇੰਡਸਟਰੀ ਨੂੰ ਬੜ੍ਹਾਵਾ ਦਈਏ। ਸੋ ਮੇਰਾ ਖਿਆਲ ਹੈ ਕਿ ਇੱਕ ਪ੍ਰੋਪਰ ਨੀਤੀ ਬਣਾਉਣ ਦੀ ਲੋੜ ਆ ਔਰ ਇਸੇ ਕਰਕੇ ਇਹ ਗੱਲ ਜਿਹੜੀ ਨਿਕਲ ਕੇ ਆਈ ਆ ਕਿ ਜਿਵੇਂ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਲੜਿਆ ਜਾ ਰਿਹਾ, ਵੈਸੇ ਤੇ 3 ਸਾਲ ਪਹਿਲਾਂ ਲੜਨਾ ਚਾਹੀਦਾ, ਸ਼ੁਰੂ ਕਰਨਾ ਚਾਹੀਦਾ ਸੀ, ਇਸੇ ਤਰ੍ਹਾਂ ਬੇਰੁਜ਼ਗਾਰੀ ਦੇ ਖਿਲਾਫ ਹੀ ਆਪਾਂ ਇੱਕ ਯੁੱਧ ਸ਼ੁਰੂ ਕਰੀਏ ਜਿਹੜੀ ਲਗਾਤਾਰ ਇੱਕ ਸਰਕਾਰ ਤੋਂ ਬਾਅਦ ਅਗਲੀ ਸਰਕਾਰ, ਜਿਵੇਂ ਸਪੋਰਟਸ ਦੇ ਵਿੱਚ ਬੇਟਨ ਫੜੀਦਾ ਨਾ, ਉਹ ਬੇਟਨ ਫੜ ਕੇ ਉਸੇ ਨੀਤੀ ਨੂੰ ਅੱਗੇ ਵੀ ਤੋਰਨਾ ਚਾਹੀਦਾ ਵਾ। ਇਹ ਮੇਰਾ ਵਿਚਾਰ ਆ।